ਅੱਜ ਪਿੰਡ ਦਾਤੇਵਾਸ ਤੋਂ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਅੱਜ ਰਾਤੀ ਲਗਭਗ ਬਾਰਾਂ ਤੋਂ ਪੰਦਰਾਂ ਮੋਟਰਾਂ ਤੋਂ ਤਾਰਾਂ ਚੋਰੀ ਕਰਕੇ, ਔਰ ਹੌਸਲਾ ਇੰਨਾ ਦੇਖੋ ਚੋਰਾਂ ਦਾ ਕਿ ਉੱਥੇ ਹੀ ਬੈਠ ਕੇ ਰਾਤ ਨੂੰ ਇਹਨਾਂ ਨੂੰ ਅੱਗ ਲਗਾ ਕੇ ਇਸ ਦੇ ਵਿੱਚੋਂ ਤਾਰਾ ਕੱਢ- ਤਾਂਬਾ ਕੱਢਣ ਤੋਂ ਬਾਅਦ ਲੈ ਕੇ ਗਏ ਹਨ। ਆਓ ਜਾਣਦੇ ਹਾਂ ਆਪਾਂ ਨੂੰ ਪਿੰਡ ਬਾਰੇ ਕੀ ਦੱਸ ਰਹੇ ਨੇ ਇਸ ਚੋਰੀ ਬਾਰੇ।
ਤਾਰਾਂ ਲੈ ਲਈ ਆ, ਸਾਰਾ ਕੁਝ ਅੰਦਰ ਵੀ ਫੂਕ ਕੇ ਤੇ ਆਹ ਜੰਦਰੇ ਜੁੰਦਰੇ ਤੋੜ ਕੇ।
ਉਹ ਬਾਹਰ ਸਮਾਨ ਕੱਢ ਕੇ ਧਰ ਗਏ।
ਸਵੇਰੇ ਜੋ ਪੰਜ ਵਜੇ ਖੇਤ ਆਏ ਜੀ, ਸਾਡਾ ਖੇਤ ਦਾ ਕੋਠਾ ਖੁੱਲਾ ਪਿਆ ਸੀ, ਉਹ 'ਚ ਅੱਗ ਲੱਗੀ ਪਈ ਸੀ। ਤੇ ਜਦੋਂ ਅੱਗ ਲੱਗੀ ਪਈ ਸੀ, ਮੈਂ ਆ ਕੇ ਗਾਹਾਂ ਮੋਟਰ ਤੇ ਦੇਖਿਆ, ਮੋਟਰ ਦੀਆਂ ਤਾਰਾਂ ਕੱਟੀਆਂ ਪਈਆਂ ਸੀ ਸਾਡੀਆਂ। ਉਸ ਤੋਂ ਬਾਅਦ ਮੈਂ ਸਾਡੇ ਸਾਰੇ ਗਵਾਂਢੀਆਂ ਨੂੰ ਫੋਨ ਕਰੇ ਆ ਬੁਲਾਇਆ ਵੀ ਆ ਕੇ ਦੇਖੋ ਯਾਰ, ਉਹਨਾਂ ਦੀਆਂ ਵੀ ਸਾਰਿਆਂ ਦੀਆਂ ਤਾਰਾਂ ਕੱਟੀਆਂ ਪਈਆਂ ਸੀ, ਜਿਵੇਂ ਸੁਖਜੀਤ ਦੀ ਤੇ ਬੂਟਾ ਸਿੰਘ ਦੀ, ਅੰਮ੍ਰਿਤਪਾਲ ਸਿੰਘ ਦੀ ਤੇ ਗੁਰਤੇਜ ਸਿੰਘ ਅਹ, ਬਿੱਟੂ ਕੀ ਤੇ ਸ਼ੋਕ ਸਿੰਘ ਦੀ, ਤੇ ਘੱਟੋ ਘੱਟ ਦਸ ਗਿਆਰਾਂ ਮੋਟਰਾਂ ਦੀਆਂ ਤਾਰਾਂ ਲਾ ਕੇ ਲੈ ਗਏ ਜੀ। ਉਹ ਤਾਰਾਂ ਲਾ ਕੇ ਇਹ ਸਾਡੇ ਕੋਠੇ 'ਚ ਹੀ ਫੂਕ ਕੇ ਗਏ ਨੇ। ਤੁਸੀਂ ਨੇ ਬਾਕੀ ਮੌਕਾ ਦੇਖੀ।
ਕਿੰਨੇ ਕੁ ਦਾ ਨੁਕਸਾਨ ਹੈ ਇੱਕ ਇੱਕ ਮੋਟਰ ਦਾ ਲਗਭਗ?
ਤੁਸੀਂ ਲਾਈ ਲਓ ਜੀ, ਘੱਟੋ ਘੱਟ ਪੰਜ ਹਜ਼ਾਰ ਦਾ ਨੁਕਸਾਨ ਇੱਕ ਦਾ ਹੈਗਾ ਜੀ, ਕਿਉਂ ਬਾਰਾਂ ਪੰਦਰਾਂ ਸੌ ਦਾ ਡਰਾਈਵ ਹੁਣ ਚੱਕਣ ਵਾਲੀ ਲੈ ਜਾਣਗੇ ਡਰਾਈਵਰੀ ਜੀ, ਬਾਕੀ ਤਾਰ ਦਾ ਹੋ ਗਿਆ ਜੀ। ਘੱਟ ਤੋਂ ਘੱਟ ਪੰਜ ਹਜ਼ਾਰ ਦਾ ਨੁਕਸਾਨ ਹੈ ਜੀ। ਜਿਹੜੇ ਆ ਜੰਤਰੇ ਜੁੰਤਰੇ ਤੋੜ ਗਏ ਉਹ ਵੱਖ ਹੈ ਜੀ।
ਸਾਡਾ ਰੰਗੜਾਰ ਵਾਲੀ ਪੱਤੀ ਹੈ ਜੀ, ਇੱਧਰ ਚੋਰ ਛਾਪਾ ਵੀ ਵੱਜਦਾ ਜੀ। ਇਹ ਘੱਟੋ ਘੱਟ ਬਾਰਾਂ ਤੇਰਾਂ ਮੋਟਰਾਂ ਦੀਆਂ ਤਾਰਾਂ ਵੱਢ ਕੇ ਲੈ ਗਏ ਜੀ, ਤੇ ਵੱਢ ਕੇ ਜੀ ਇੱਕ ਆਹ ਨਾਲ ਲੱਗਦਾ ਕੋਠਾ ਹੈ ਜੀ, ਇਹਦੇ ਵਿੱਚ ਹੀ ਅੱਗ ਲਾ ਕੇ ਮਚਾ ਕੇ ਲੈ ਕੇ ਗਏ ਨੇ ਜੀ। ਵਿੱਚ ਹੀ ਮੰਜੇ ਨੂੰ ਸੇਕ, ਸਾਰੇ ਕਾਸੇ ਦਾ ਕੋਠੇ ਦਾ ਵੀ ਬੁਰਾ ਹਾਲ ਹੈ ਜੀ। ਬਾਰਾਂ ਤੇਰਾਂ ਔਲਖ ਪਰਿਵਾਰ ਵੱਜਦੇ ਨੇ ਜੀ, ਇਹਨਾਂ ਦੀਆਂ ਬਾਰਾਂ ਤੇਰਾਂ ਮੋਟਰਾਂ ਦੀਆਂ ਤਾਰਾਂ ਖੋਲ ਕੇ ਲੈ ਗਏ ਜੀ, ਤੇ ਪੂਰੀ ਗੁੰਡਾਗਰਦੀ ਕਰੀ ਹੈ ਜੀ। ਇੱਥੇ ਹੀ ਬਹਿ ਕੇ ਮਚਾ ਕੇ ਸੇਕ ਵੀ ਮਾਰਦਾ ਸੀ ਜੀ, ਜਦੋਂ ਅਸੀਂ ਤੜਕੇ ਛੇ ਵਜੇ ਮੌਕਾ ਦੇਖਣ ਆਏ ਆ ਜੀ। ਹੁਣ ਵੀ ਇਹ ਅੱਗ ਉਹ ਚੱਲੀ ਜਾਂਦੀ ਹੈ ਜੀ, ਥੋੜੀ ਥੋੜੀ ਕੋਲੇ ਭਖੇ ਜਾਂਦੇ ਨੇ ਜੀ।
ਕਿੰਨਾ ਕੁ ਨੁਕਸਾਨ ਹੈਗਾ ਇੱਕ ਕਿਸਾਨ ਦਾ ਲਗਭਗ ਤੁਹਾਨੂੰ?
ਇਹ ਨੁਕਸਾਨ ਦੇਖ ਲਓ ਜੀ, ਮ- ਘੱਟੋ ਘੱਟ ਤਿੰਨ ਚਾਰ ਹਜ਼ਾਰ ਦੀ ਇੱਕ ਇੱਕ ਮੋਟਰ ਦੀ ਤਾਰ ਆਊਗੀ ਜੀ, ਚਾਰ ਪੰਜ ਹਜ਼ਾਰ ਦੀ ਜੀ ਘੱਟੋ ਘੱਟ। ਤੇ ਜੇ ਕੋਈ ਸਟਾਰਟਰ ਖੋਲਿਆ ਹੋਇਆ ਜੀ, ਉਹ ਤੁਹਾਨੂੰ ਪਤਾ ਹੈ ਗਿਆਰਾਂ ਹਜ਼ਾਰ ਦਾ ਸਟਾਰਟਰ ਲੱਗਦਾ ਜੀ।
ਪੁਲਿਸ ਨੂੰ ਇਤਲਾਹ ਦਿੱਤੀ ਹੈ ਕਿ ਨਹੀਂ ਜੀ?
ਪੁਲਿਸ ਨੂੰ ਕਿਹਾ, ਮੁਨਸ਼ੀ ਸਾਹਿਬ ਨੂੰ ਫੋਨ ਕਰਿਆ ਜੀ, ਉਹ ਕਹਿੰਦੇ ਐਪਲੀਕੇਸ਼ਨ ਦੇ ਕੇ ਜਾਓ ਜੀ, ਵੀ ਅਸੀਂ ਮੌਕਾ ਦੇਖਣ ਆਵਾਂਗੇ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਤੇ ਤੇ ਨੱਥ ਪੈਣੀ ਚਾਹੀਦੀ ਹੈ ਜੀ, ਇਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਇਹਦਾ ਪੂਰਾ ਬਰੀਕੀ ਨਾਲ ਇਹਦੀ ਛਾਣਬੀਣ ਹੋਣੀ ਚਾਹੀਦੀ ਹੈ ਜੀ।
ਕੀ ਲੱਗਦਾ ਦੀਵਾਲੀ ਤੇ ਵੀ ਤੁਹਾਡੇ ਪਿੰਡ ਦੇ ਵਿੱਚ ਇੱਕ ਰੋਡ ਦੇ ਉੱਤੇ ਗੁੰਡਾਗਰਦੀ ਹੋਈ ਸੀ? ਕੋਈ ਹੈ ਤੁਹਾਨੂੰ ਕੋਈ ਕੋਈ ਉਸ ਤਰ੍ਹਾਂ ਦਾ ਕੋਈ ਵੈਸੇ ਫਿਰ?
ਹਾਂਜੀ, ਦੀਵਾਲੀ ਤੇ ਹੋਈ ਤੀ ਜੀ। ਹਾਂਜੀ, ਦੀਵਾਲੀ ਤੇ ਗੁੰਡਾਗਰਦੀ ਹੋਈ ਤੀ ਜੀ, ਗੱਡੀਆਂ ਭੰਨੀਆਂ ਤੇ ਉਹਨਾਂ ਦੇ ਬਕਾਇਦਾ ਪਰਚਾ ਹੋਇਆ ਜੀ। ਤੇ ਕੁਛ ਦਿਨ ਵੀਹ ਕੁ ਦਿਨ ਪਹਿਲਾਂ ਜੀ ਮੇਨ ਸੜਕ ਤੇ ਜਿਹੜੀ ਬਰੇਟਿਆਂ ਨੂੰ ਸੜਕ ਜਾਂਦੀ ਹੈ ਜੀ, ਤਿੰਨ ਚਾਰ ਮੋਟਰਾਂ ਦੀਆਂ ਜੀ ਉੱਥੋਂ ਵੀ ਤਾਰਾਂ ਖੁੱਲੀਆਂ ਨੇ ਜੀ। ਤੇ ਅਸੀਂ ਕਹਿੰਦੇ ਹਾਂ ਵੀ ਇਹਨਾਂ ਦੇ ਅਨਸਰਾਂ ਤੇ ਗੁੰਡਾਗਰਦੀਆਂ ਤੇ ਉਹ ਨੱਥ ਪੈਣੀ ਚਾਹੀਦੀ ਹੈ ਜੀ, ਇਹਨਾਂ ਦੇ ਬਕਾਇਦਾ ਪਰਚਾ ਹੋਣਾ ਚਾਹੀਦਾ ਜੀ। ਅਸੀਂ ਸਾਰੀ ਪੰਚਾਇਤ ਸਾਥ ਦੇਵਾਂਗੇ ਜੀ ਇਹਨਾਂ ਕਿਸਾਨਾਂ ਦਾ ਜੀ।
ਮੇਰਾ ਨਾਮ ਹਰਜੀਤ ਸਿੰਘ ਆ ਜੀ।
ਸਾਡੇ ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ ਨੇ। ਸਾਡਾ ਮੇਰਾ ਖੁਦ ਦਾ ਵੀ ਖੇਤ ਆ ਜੀ, ਸਾਡੇ ਦੋ ਮੋਟਰਾਂ ਦੀਆਂ ਆਪਦੀਆਂ ਤੇ ਲਗਭਗ ਬਾਰਾਂ ਤੇਰਾਂ ਹੋਰ ਮੋਟਰਾਂ ਦੀਆਂ ਤਾਰਾਂ ਵੱਢੀਆਂ ਗਈਆਂ ਨੇ ਜੀ ਰਾਤ, ਤੇ ਇੱਥੇ ਹੀ ਮਚਾ ਕੇ ਲੈ ਕੇ ਗਏ ਨੇ ਜੀ। ਪੂਰੀ ਗੁੰਡਾਗਰਦੀ ਕੀਤੀ ਗਈ ਹੈ ਜੀ।
ਕੀ ਮੰਗ ਕਰਦੇ ਹੋ ਜਿਹੜੀ ਕਿਸਾ- ਕਿਸਾਨਾਂ ਦਾ ਬਾਰ-ਬਾਰ ਨੁਕਸਾਨ ਹੋ ਰਿਹਾ ਹੈਗਾ? ਕਿਸਾਨ ਨਹੀਂ ਇੱਥੇ ਪਹਿਲਾਂ ਹੀ ਘਾਟੇ ਦਾ ਸੌਦਾ ਸਾਬਤ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ?
ਮੰਗ ਤਾਂ ਇਹੀ ਕਰਦੇ ਆ ਜੀ, ਵੀਹ ਦਿਨ ਪਹਿਲਾਂ ਵੀ ਸਾਡੇ ਪਿੰਡੋਂ ਤਾਰਾਂ ਵੱਢੀਆਂ ਗਈਆਂ ਨੇ। ਹਰ ਵਾਰੀ ਗੁੰਡਾਗਰਦੀ ਹੁੰਦੀ ਆ। ਕੁਛ ਦਿਨਾਂ ਬਾਅਦ ਘੱਟੋ ਘੱਟ ਜੀ ਪੰਜ ਹਜ਼ਾਰ ਰੁਪਈਆ ਇੱਕ ਕਿਸਾਨ ਦਾ ਨੁਕਸਾਨ ਹੋਇਆ ਜੀ। ਅਸੀਂ ਤਾਂ ਇਹੀ ਕਾਰਵਾਈ ਕਰਦੇ ਹਾਂ ਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਅਨਸਰਾਂ ਵਿਰੁੱਧ ਹੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਤੇ ਕਿਸਾਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ। ਅਸੀਂ ਤਾਂ ਇਹੀ ਕਹਿੰਦੇ ਆ ਜੀ, ਜੇ ਕਿਸੇ ਨੂੰ ਕੋਈ ਉਹ ਆ, ਕੋਈ ਵੀ ਵਹਿਮ ਆਗਾ, ਤਾਂ ਉਹ ਸਾਨੂੰ ਸਿੱਧਾ ਸਿੱਧਾ ਟੱਕਰ ਲਈ ਜੀ, ਸਾਡਾ ਮੋਟਰਾਂ ਦਾ ਨੁਕਸਾਨ ਨਾ ਕਰੇ ਜੀ। ਕਿਉਂ ਕੱਲੇ ਕੱਲੇ ਦਾ ਨਹੀਂ, ਹਰੇਕ ਗਰੀਬ ਕਿਸਾਨ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਜੇ ਕਿਸੇ ਨੂੰ ਕੋਈ ਸਾਡੇ ਤੱਕ ਹੀ ਸ਼ੰਕਾ ਤਾਂ ਉਹ ਸਾਨੂੰ ਸਿੱਧਾ ਮਿਲ ਲੇ ਜੀ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ ਕਿ ਕਾਰਵਾਈ ਕਰੇ ਜੀ ਇਹਨਾਂ ਵਿਰੁੱਧ ਸਖਤ ਤੋਂ ਸਖਤ, ਨਹੀਂ ਸਾਡਾ ਇਦੋਂ ਵੱਧ ਨੁਕਸਾਨ ਹੋ ਸਕਦਾ ਜੀ ਆਉਣ ਵਾਲੇ ਟਾਈਮ 'ਚ।
ਚਲਾ ਰਿਹਾ ਇੱਕ ਚੋਰੀਆਂ ਦਾ ਬਹੁਤ ਵੱਡਾ ਮਸਲਾ ਹੋ ਰਿਹਾ। ਅੱਜ ਵੀ ਪਿੰਡ ਦਾਤੇਵਾਸ ਦੇ ਵਿੱਚ ਕਿ- ਕਿਸਾਨਾਂ ਦੇ ਮੋਟਰਾਂ ਤੋਂ ਬਾਰਾਂ ਤੋਂ ਪੰਦਰਾਂ ਮੋਟਰਾਂ ਦੇ ਉੱਤੋਂ ਤਾਰਾਂ ਵੱਢੀਆਂ ਗਈਆਂ ਨੇ, ਉਹ ਉੱਤੇ ਅੱਗ ਲਗਾ ਕੇ ਕੋਠੇ 'ਚ ਆਰਾਮ ਨਾਲ ਉਹਨਾਂ ਨੇ
ਦੇਖੋ ਜੀ, ਦੇਖੋ ਜੀ, ਅਸੀਂ ਅਸੀਂ ਕੰਟੀਨਿਊਅਸ ਤੁਸੀਂ ਦੇਖ ਰਹੇ ਹੋਗੇ, ਪਹਿਲੇ ਵੀ ਕਾਫੀ ਚੋਰ ਫੜੇ ਹੈਗੇ ਜੋ ਇਹ ਮੋਟਰ ਚੋਰੀ ਕਰਦੇ ਹੈਗੇ। ਤਾਂ ਜੋ ਇਨਸੀਡੈਂਟ ਹੋਇਆ, ਉਸ ਨੂੰ ਅਸੀਂ ਛੇਤੀ ਹੀ ਟਰੇਸ ਕਰਕੇ।